ਛਿਨ ਮਸਤਿਕਾ ਮੰਦਿਰ ਕਟਹਿਰਾ ਚੋਕ ਅਤੇ ਹਨੂਮਾਨ ਮੰਦਿਰ ਵੱਲੋਂ ਜਨਮਸ਼ਟਮੀ ਦੇ ਉਪਲਕਸ਼ ਵਿੱਚ ਸ਼ੋਭਾ ਯਾਤਰਾ ਦਾ ਆਯੋਜਨ ਹੋਇਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਬੇਟਾ, ਇੱਧਰ ਦੇਖ, ਸਭ ਸਾਹਮਣੇ।
जागी न सोई, प्यार में डूबी, प्यार में खोई, प्यार की धुन में जागी न सोई।
दुनिया में है वो अनजाने, सब कहते हैं प्रेम दीवाने।
ਸ਼੍ਰੀ ਕ੍ਰਿਸ਼ਨ।
ਜੈ ਸ਼੍ਰੀ ਕ੍ਰਿਸ਼ਨ।
ਸਾਰੇ ਇਲਾਕਾ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ। ਪ੍ਰਮਾਤਮਾ ਕਰੇ ਕ੍ਰਿਸ਼ਨ ਜੀ ਸਭ ਤੇ ਮਿਹਰ ਕਰਨ ਔਰ ਸਭ ਦੀ ਮਨੋਕਾਮਨਾ ਪੂਰੀਆਂ ਹੋਣ। ਅੱਜ ਛਿਨ ਮਸਤਿਕਾ ਮੰਦਿਰ ਕਟਹਿਰਾ ਚੌਂਕ, ਗੀਤਾ ਭਵਨ ਔਰ ਹਨੂਮਾਨ ਮੰਦਿਰ ਦਾ ਇਕੱਠੇ ਹੋ ਕੇ ਇਹਨਾਂ ਨੇ ਬੜੀ ਵਧੀਆ ਸ਼ੋਭਾ ਯਾਤਰਾ ਕੱਢੀ ਆ। ਇਹ ਪ੍ਰਯਾਸ ਜਿਹੜਾ ਇਹਨਾਂ ਨੇ ਕੀਤਾ ਹੈ, ਬਹੁਤ ਹੀ ਵਧੀਆ ਪ੍ਰਯਾਸ ਆ ਔਰ ਹਰ ਸਾਲ ਇਹ ਪ੍ਰਯਾਸ ਆਪਾਂ ਨੂੰ ਕਰਨਾ ਚਾਹੀਦਾ। ਸਾਰਿਆਂ ਨੂੰ ਮੈਂ ਕਹਿੰਦਾ ਕਿ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਆਸ਼ੀਰਵਾਦ ਲਵੋ ਔਰ ਇਹਨਾਂ ਪ੍ਰਭਾਤ ਫੇਰੀਆਂ ਵਿੱਚ ਜ਼ਰੂਰ ਆਇਆ ਕਰੋ। ਜੈ ਸ਼੍ਰੀ ਕ੍ਰਿਸ਼ਨ।
ਜੈ ਸ਼੍ਰੀ। ਜੈਕਾਰਾ ਬਾਂਕੇ ਬਿਹਾਰੀ ਲਾਲ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਸ਼ੋਭਾ ਯਾਤਰਾ, ਜਿਹੜੀ ਕਿ ਗੀਤਾ ਭਵਨ ਤੋਂ ਸ਼ੁਰੂ ਹੋ ਕੇ ਸਾਰੇ ਹੀ ਇਲਾਕਿਆਂ ਦੇ ਵਿੱਚ ਘੁੰਮ ਕੇ ਅੱਜ ਲਾਸਟ ਜਿਹੜੀ ਆ ਛਿਨ ਮਸਤਿਕਾ ਮੰਦਿਰ ਦੇ ਵਿੱਚ ਆਈ ਆ। ਇਸ ਦੌਰਾਨ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਮੰਦਿਰ, ਹਨੂਮਾਨ ਮੰਦਿਰ ਔਰ ਪੁਰਾਣੀ ਤਹਿਸੀਲ ਤੋਂ ਹੁੰਦਿਆਂ ਹੋਇਆਂ ਬੜੀ ਹੀ ਰੌਣਕ ਔਰ ਹਰ ਇੱਕ ਇਲਾਕਾ ਨਿਵਾਸੀਆਂ ਨੇ ਸਾਰੀ ਹੀ ਪ੍ਰਭਾਤ ਫੇਰੀ ਤੇ ਫੁੱਲਾਂ ਦੀ ਵਰਖਾ ਔਰ ਪ੍ਰਸ਼ਾਦ ਦੀ ਵਿਵਸਥਾ ਕੀਤੀ। ਅਸੀਂ ਮੰਦਿਰ ਕਮੇਟੀ ਛਿਨ ਮਸਤਿਕਾ ਮੰਦਿਰ ਵੱਲੋਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹ ਉਪਰਾਲਾ ਜਿਹੜਾ ਫਸਟ ਟਾਈਮ ਫਗਵਾੜੇ ਦੇ ਵਿੱਚ ਪ੍ਰਭਾਤ ਫੇਰੀ ਦਾ ਕੀਤਾ ਗਿਆ, ਅਸੀਂ ਜਿੱਦਾਂ ਦੀ ਰੌਣਕ ਲੱਗੀ ਆ, ਇਹ ਉਮੀਦ ਹੈ ਕਿ ਹਰ ਸਾਲ ਇੱਦਾਂ ਹੀ ਸ਼੍ਰੀ ਕ੍ਰਿਸ਼ਨ ਜੀ ਦਾ ਵਿਸ਼ਾਲ ਸ਼ੋਭਾ ਯਾਤਰਾ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਕੱਢੀ ਜਾਏਗੀ। ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ।